ਜੋ ਸਮੇਂੀ ਮੀਨ ਮੌਜੂਦ ਰਿਹਾ ਜੀ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਦੇ ਤਹਿਤ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਜੋ ਨਸ਼ਿਆਂ ਦੇ ਹੌਟਸਪੌਟਸ ਨੇ ਉਹਨਾਂ ਤੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ ਡਿਊਰਿੰਗ ਕਾਸ ਆਪਰੇਸ਼ਨਸ ਲੋਕਾਂ ਵੱਲੋਂ ਸਾਨੂੰ ਅਲੱਗ-ਅਲੱਗ ਤਰੀਕੇ ਨਾਲ ਅਨੋਨਿਮਸ ਹੋ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹ ਉਹਨਾਂ ਦੇ ਏਰੀਆ ਵਿੱਚ ਇਹ ਨਾਮ ਜਾਂ ਸਰਗਨਾ ਜ਼ਿਆਦਾਤਰ ਤੇ ਐਕਟਿਵ ਨਹੀਂ ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ ਇਸ ਦੇ ਦੌਰਾਨ ਜੋ ਮੁਹਿੰਮ ਚਲਾਈ ਗਈ ਸੀ ਇਸ ਤੋਂ ਬਾਅਦ ਸਾਡੇ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਨਾਕਾਬੰਦੀ ਤੇ ਇਹ ਮੁਲਾਜ਼ਮਾਂ ਨੂੰ ਖਾਸ ਤੌਰ ਤੇ ਨਸ਼ਿਆਂ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਨਾਕੇ ਤੇ ਸਰਚ ਕੀਤੀ ਜਾਵੇ ਖਾਸ ਤੌਰ ਤੇ ਨਸ਼ਿਆਂ ਨੂੰ ਮੁੱਖ ਰੱਖਦੇ ਹੋਏ ਜਿਸ ਦੇ ਤਹਿਤ ਐਸ ਐਚਓ ਰਣਜੀਤ ਐਵੇਨਿਊ ਤੇ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਗਿਆ ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੇ ਵੱਖਰੇ ਤਿੰਨ ਮੁਕਦਮੇ ਦਰਜ ਕੀਤੇ ਗਏ ਨੇ ਜੋ ਕਿ ਇਹਨਾਂ ਦੇ ਏਰੀਆ ਦੇ ਵਿੱਚ ਕਾਫੀ ਵੱਡੇ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ ਇਸ ਵਿੱਚ ਪਹਿਲਾ ਨਾਮ ਆ ਜੀ ਜੋ 80/24 ਮੁਕਦਮਾ ਰਵੀ ਉਰਫ ਨਿੰਜਾ ਜੋ ਕਿ ਕਰਨਪੁਰੇ ਦਾ ਰਹਿਣ ਵਾਲਾ ਵਾ ਤੇ ਰঞ্জੀਤ ਦੇਨੂ ਦੇ ਲਾਲ ਕੁਆਟਰਸ ਇਧਰਲੇ ਏਰੀਆ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਕਰਦਾ ਸੀ ਇਸ ਨੂੰ ਕਾਬੂ ਕਰਕੇ ਇਸ ਕੋਲੋਂ 100 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਐਨਟੀਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਗਿਆ ਜੋ ਦੂਸਰਾ ਮੁਕੱਦਮਾ ਹੈ ਇਹ ਐਫਆਈਆਰ ਨੰਬਰ 82/24 ਜੋ ਕਿ ਰਾਜ ਔਰ ਫਰਾਜਾ ਇਹ ਵੀ ਕਰਨਪੁਰੇ ਦਾ ਰਹਿਣ ਵਾਲਾ ਵਾ ਇਹ ਵੀ ਮਜੀਠਾ ਰੋਡ ਥਾਣੇ ਦੇ ਏਰੀਆ 'ਚ ਰஞ்சிਤ ਐਵੇਨਿਊ ਥਾਣੇ ਦੇ ਏਰੀਆ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਰਿਹਾ ਸੀ ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਕੋਲੋਂ 85 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਜੋ ਤੀਸਰਾ ਮਕਦਮਾ ਇਹ 85/24 ਹੈ ਇਸ ਵਿੱਚ ਸੰਦੀਪ ਉਰਫ ਮਿੱਠੂ ਜੋ ਕਿ ਫੈਜਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਇਧਰ ਮਰੀਠਾ ਰੋਡ ਦੇ ਏਰੀਏ ਤੇ ਰਣਜੀਤ ਦੇ ਏਰੀਏ ਚ ਕਾਫੀ ਕੰਮ ਕਰ ਰਿਹਾ ਸੀ ਇਸ ਕੋਲੋਂ 110 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਹੈ ਜੋ ਇਹ ਤਿੰਨੇ ਮੁਕਦਮੇ ਨੇ ਜੀ ਇਸ ਵਿੱਚ ਅਸੀਂ ਪੂਰੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ ਇਸ ਵਿੱਚ ਜਿਸ ਜਗ੍ਹਾ ਤੋਂ ਇਹ ਜੋ ਇਹ ਹਿਰੋਇਨਸ ਮੰਗਰੀ ਹੈ ਇਹ ਲੈ ਕੇ ਆਉਂਦੇ ਸੀ ਅਸੀਂ ਬੈਕਵਰਡ ਲਿੰਕੇਜਸ ਦੇ ਵਿੱਚ ਜਿੰਨਾਂ ਜਿੰਨਾਂ ਦੇ ਨਾਮ ਆਏ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਵਾ ਉਹ ਉਸ ਤੇ ਸਾਡਾ ਆਪਰੇਸ਼ਨ ਹਜੇ ਚੱਲ ਰਿਹਾ ਵਾ ਅਸੀਂ ਉਹਨਾਂ ਦੇ ਨਾਮ ਤਹਜ਼ਿਰ ਵੀ ਨਹੀਂ ਕਰ ਸਕਦੇ ਪਰ ਬਹੁਤ ਜਲਦੀ ਜਿਹੜੇ ਬਿਗ ਫਿਸ਼ਸ ਜਿਨ੍ਹਾਂ ਨੂੰ ਬੋਲਿਆ ਜਾਂਦਾ ਕਿ ਜੋ ਵੱਡੇ ਲੈਵਲ ਤੇ ਕੰਮ ਕਰਦੇ ਨੇ ਜਿਨ੍ਹਾਂ ਕੋਲੋਂ ਇਹੋ ਜਿਹੇ ਤਸਕਰ ਨਸ਼ਾ ਲੈ ਕੇ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਸਾਡਾ ਆਪਰੇਸ਼ਨ ਕੋਵਿਡ ਆਪਰੇਸ਼ਨ ਚੱਲ ਰਿਹਾ ਵਾ ਬਹੁਤ ਜਲਦੀ ਉਹਨਾਂ ਨੂੰ ਵੀ ਇਹਦੇ ਵਿੱਚ ਅਰੈਸਟ ਕਰਕੇ ਉਹਨਾਂ ਕੋਲੋਂ ਵੀ ਵੱਡੀ ਰਿਕਵਰੀ ਕੀਤੀ ਜਾਊਗੀ ਜੀ ਸਰ ਟੋਟਲ ਕਿੰਨੀ ਹਿਰੋਇਨ ਰਿਕਵਰ ਕਰਦੇ ਸਾਰੀ ਇੱਕੋ ਏਰੀਆ ਤੋਂ ਕੀਤੀ ਗਈ ਹੈ ਜੋ ਜੇ ਤਿੰਨੇ ਮੁਕਦਮੇ ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਦੇ ਵਿੱਚ 85 ਗ੍ਰਾਮ ਇੱਕ ਵਿੱਚ 100 ਗ੍ਰਾਮ ਇੱਕ ਵਿੱਚ 110 ਗ੍ਰਾਮ ਸੋ ਕਰੀਬ 300 ਗ੍ਰਾਮ ਦੇ ਕਰੀਬ ਹਿਰੋਇਨ ਬਰਾਮਦ ਕੀਤੀ ਗਈ ਹੈ ਜੋ ਕਿ ਇਹ ਤਿੰਨੇ ਅਲੱ ਤੇ ਅਲੱਗ-ਅਲੱਗ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਰਿਕਵਰੀ ਕੀਤੀ ਗਈ ਹੈ ਜੋ ਕਿ ਇਹ ਖਾਸ ਤੌਰ ਤੇ ਜੋ ਇਹਨਾਂ ਦਾ ਜੋ ਕੰਮ ਕਾਰੋਬਾਰ ਸੀਗਾ ਜਿੱਥੇ ਉਹ ਨਸ਼ਾ ਵੇਚਣ ਕਰਦੇ ਸਨ ਉਹ ਖਾਸ ਤੌਰ ਤੇ ਰਣਜੀਤ ਦੇਵ ਨਿਊ ਮੇਰੀਠਾ ਰੋਡ ਬਾਈਪਾਸ ਏਰੀਆ ਇੱਥੇ ਜ਼ਿਆਦਾ ਕਾਰੋਬਾਰ ਕਰਦੇ ਸਨ ਸੋ ਇਹਨਾਂ ਨੂੰ ਇਹਨਾਂ ਤੋਂ ਰਿਕਵਰੀ ਕਰਕੇ ਅੱਗੇ ਇਹਨਾਂ ਦੇ ਬੈਕਵਰਡ ਲਿੰਕ ਜੀ ਚੈੱਕ ਕੀਤੇ ਜਾ ਰਹੇ ਨੇ ਜੀ ਬਾਦਰਪਾਰ ਤੋਂ ਆਉਂਦੇ ਜੀ ਇਹਨਾਂ ਨੂੰ ਜੋ ਹਜੇ ਤੱਕ ਜੀ ਕਿਉਂਕਿ ਮੈਂ ਇਹਦੇ ਨਾਮ ਰਿਵੀਲ ਨਹੀਂ ਕਰ ਸਕਦਾ ਜਿੱਥੋਂ ਇਹ ਲੈ ਕੇ ਆਉਂਦੇ ਨੇ ਜਦੋਂ ਉਹ ਕਾਬੂ ਹੋਣਗੇ ਉਸ ਤੋਂ ਬਾਅਦ ਸਾਨੂੰ ਹੋਰ ਕਲੀਅਰ ਹੋ ਸਕਦਾ ਕਿ ਇਹ ਬਾਰਡਰ ਪਾਰ ਤੋਂ ਜਾਂ ਕਿਸ ਜ ਉਦ ਵੀ ਨਾ ਜੀ ਆਤੀ ਨੇ ਜੀ ਸਰ ਕਿੰਨੇ ਕੁ ਮੁੰਡਾ ਹੈ ਇਹਨਾਂ ਦੇ ਇਹ ਸਾਰੇ ਜੀ ਇਹਨਾਂ ਦੀ ਉਮਰ ਜੀ 25 ਤੋਂ 30 ਸਾਲ ਦੇ ਵਿਚਾਲੇ ਵਿਚਾਲੇ ਨੇ ਜੀ ਇਹਨਾਂ ਦੀ ਜੋ ਉਮਰ ਸਾਰੀ ਕਰੀ ਨਾ ਹੁਣ ਤੱਕ ਕੋਈ ਮੁਕਦਮਾ ਨਹੀਂ ਕਰੀ ਜੋ ਹਜੇ ਤੱਕ ਇਹਨਾਂ ਦਾ ਰਿਕਾਰਡ ਹੈ ਜੀ ਮਨੀਠਾ ਰੋਡ ਤੋਂ ਚੈੱਕ ਕਰਵਾਇਆ ਜਾ ਰਿਹਾ ਹੈ ਹਜੇ ਤੱਕ ਇਹਨਾਂ ਵੱਲੋਂ ਤਾਂ ਕੋਈ ਮੁਕਦਮਾ ਸਾਹਮਣੇ ਨਹੀਂ ਆਇਆ ਬਟ ਇਹਨਾਂ ਦਾ ਡੁੰਗਾਈ ਦੇ ਨਾਲ ਨੇ ਤਫਤੀਸ਼ ਜੋ ਰੈਸ਼ੀ ਥਾਣਾ ਵਾ ਉਹ ਇਹਨਾਂ ਦਾ ਸਾਰਿਆਂ ਦਾ ਮਨੀਠਾ ਰੋਡ ਉਸ ਤੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਊਗਾ ਰਿਕਾਰਡ ਚੈੱਕ ਕਰਨ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਕਿ ਇਹਨਾਂ ਦੇ ਖਿਲਾਫ ਹੋਰ ਵੀ ਪਹਿਲਾਂ ਕੋਈ ਮੁਕਦਮੇ ਦਰਜ ਹਨ ਜਾਂ ਨਹੀਂ ਪੜ੍ਹੇ ਲਿਖੇ ਨੇ ਸਰ ਅ ਸਾਰੇ ਕੋਈ 10 10ਵੀਂ 12ਵੀਂ ਤੱਕ ਪੜ ਦੇ ਵਿੱਚ ਜੇ ਕਿ ਨਸ਼ੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਮਾਰਜਨ ਆ ਪ੍ਰੋਫਿਟ ਆ ਤੇ ਇਹ ਖੁਦ ਨਸ਼ੇ ਦੀ ਆਦੀ ਨੇ ਤੇ ਇਸ ਕਰ ਨੇ ਇਹਦੇ ਕੰਮ ਦੇ ਵਿੱਚ ਪੈ ਗਏ ਜੀ ਕਿੱਥੇ ਦਾ ਕਿਥੋਂ ਲੱਭਦੇ ਜੀ ਏ ਜੀ ਅੱਗੇ ਜੋ ਅਲੱਗ-ਅਲੱਗ ਤੁਹਾਨੂੰ ਦੱਸਿਆ ਖਾਸ ਤੌਰ ਤੇ ਮੀਠਾ ਰੋਡ ਜਿਹੜੇ ਫੈਜਪੁਰ ਏਰੀਆ ਹੋ ਗਿਆ ਕਰਮਪੁਰਾ ਹੋ ਗਿਆ ਲਾਲ ਕੁਆਟਰਸ ਹੋ ਗਿਆ ਸੋ ਇਸ ਏਰੀਆ ਦੇ ਵਿੱਚ ਖਾਸ ਤੌਰ ਤੇ ਨਸ਼ੇ ਦੀ ਸਪਲਾਈ ਕਰਦੇ ਸਨ ਤੇ ਜੋ ਇਸ ਏਰੀਆ ਦੇ ਚੰਗੇ ਲੋਕ ਨੇ ਜੋ ਨਸ਼ੇ ਦੇ ਖਿਲਾਫ ਨੇ ਉਹਨਾਂ ਵੱਲੋਂ ਵੀ ਸਾਨੂੰ ਇਹਨਾਂ ਦੇ ਖਿਲਾਫ ਕਾਫੀ ਸ਼ਿਕਾਇਤਾਂ ਮਸੂਲ ਹੋਈਆਂ ਸਨ ਇਸ ਕਰਕੇ ਸਾਡੀ ਰਡਾਰ ਤੇ ਸਨ ਤੇ ਸਾਡੇ ਵੱਲੋਂ ਆਪਰੇਸ਼ਨ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਤੇ ਹੁਣੇ ਹੱਥ ਵਿਚ ਆਏ ਹਨ ਇਹਨਾਂ ਕੋਲੋਂ ਸਾਰੇ ਕੋਲ ਰਿਕਵਰੀ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਹਾਂ ਸਰ ਜਿੰਨਾਂ ਤੋਂ ਖਰੀਦੇ ਆ ਉਹ ਕੋਈ ਹਲੇ ਪਿਕਚਰਸ ਪਕੜ ਚਾਇਆ ਹ ਦੇ ਵਿੱਚ ਨਾਮਿਨੇਟ ਕਰਦਾ ਜੀ ਬਹੁਤ ਜਲਦੀ ਉਹਨਾਂ ਦੀ ਵੀ ਸਾਡੀ ਟੀਮ ਲੱਗੀ ਹੋਈ ਹੈ ਉਹਨੂੰ ਬਹੁਤ ਜਲਦੀ ਕਾਬੂ ਕਰਕੇ ਉਹਨਾਂ ਕੋਲੋਂ ਵੀ ਰਿਕਵਰੀ ਕੀਤੀ ਜਾਊਗੀ ਇਹ ਸਰ ਇੰਡੀਵਿਜੂਅਲੀ ਆ ਜਾਂ ਟੀਮ ਵਰਕ ਕਰਦੇ ਨੇ ਇਹ ਅਲੱਗ-ਅਲੱਗ ਨਹੀਂ ਜੀ ਤੇਨੇ ਜਾਨੀ ਜੀ